ਰਾਮ ਨਾਮ ਉਰ ਮੈਂ ਗਹਿਓ ਜਾ ਕੈ ਸਮ ਨਹੀਂ ਕੋਏ, ਜਿਹ ਸਿਮਰਤ ਸੰਕਟ ਮਿਟੈ ਦਰਸ਼ ਤੁਹਾਰੋ ਹੋਏ। ਗੁਰੂ ਤੇਗ ਬਹਾਦਰ ਜੀ ਸਤਵੰਜਾ ਨੰਬਰ ਸ਼ਲੋਕ ਰਾਹੀਂ ਜੋ ਸਿੱਖਿਆ ਸਾਨੂੰ ਦੇ ਰਹੇ ਨੇ, ਰਾਮ ਨਾਮ ਉਰ ਮੈਂ ਗਹਿਓ ਜਾ ਕੈ ਸਮ ਨਹੀਂ ਕੋਏ, ਕਿ ਜਿਸ ਮਨੁੱਖ ਨੇ ਉਸ ਰਮੇ ਹੋਏ ਕਣ ਕਣ ਵਿੱਚ ਵਿਆਪਕ ਰੱਬ ਦੇ ਨਾਮ ਨੂੰ, ਉਸ ਦੇ ਗੁਣਾਂ ਨੂੰ ਆਪਣੇ ਹਿਰਦੇ ਵਿੱਚ ਸੰਭਾਲ ਲਿਆ ਹੈ, ਭਾਵ ਪੱਕਾ ਕਰ ਲਿਆ ਹੈ, ਜਿਸ ਸਮਾਨ ਹੋਰ ਸਤਾ ਨਹੀਂ, ਜਿਸ ਦੀ ਥਾਂ ਕੋਈ ਹੋਰ ਨਹੀਂ ਲੈ ਸਕਦਾ, ਐਸੇ ਰੱਬ ਨੂੰ ਜਿਸ ਮਨੁੱਖ ਨੇ ਜੀਵਨ ਦਾ ਆਧਾਰ ਬਣਾ ਲਿਆ ਹੈ। ਅੱਗੇ ਕਿਹਾ, ਜਿਹ ਸਿਮਰਤ ਸੰਕਟ ਮਿਟੈ ਦਰਸ਼ ਤੁਹਾਰੋ ਹੋਏ, ਕਿ ਜਿਸ ਨੂੰ ਸਿਮਰਦਿਆਂ, ਜਿਸ ਦਾ ਚਿੰਤਨ ਕਰਦਿਆਂ ਜਾਂ ਜਿਸ ਦੀ ਸਿਫਤੋ ਸਲਾਹ ਵਿੱਚ ਲੱਗਿਆਂ ਜੀਵਨ ਦੀਆਂ ਬਿਪਦਾਵਾਂ, ਚਿੰਤਾਵਾਂ, ਝੋਰੇ ਮੁੱਕ ਜਾਂਦੇ ਹਨ। ਇਹ ਜੀਵਨ ਆਤਮਿਕ ਬਲ ਨਾਲ ਭਰਪੂਰ ਹੋ ਜਾਂਦਾ ਹੈ ਅਤੇ ਜਿਸ ਸਦਕਾ ਹੇ ਮਾਲਕ ਰੱਬ ਜੀ ਤੁਹਾਡਾ ਦੀਦਾਰ ਹੋ ਜਾਂਦਾ ਹੈ, ਭਾਵ ਮਨੁੱਖ ਨੂੰ ਸਮਝ ਪੈਂਦੀ ਹੈ ਕਿ ਹੇ ਰੱਬ ਜੀ, ਤੁਹਾਡੀ ਹੋਂਦ ਹੀ ਹਰ ਜੀਵਨ ਦੇ ਅੰਦਰ ਅਤੇ ਕੁਦਰਤ ਦੇ ਜ਼ਰੇ ਜ਼ਰੇ ਦੇ ਵਿੱਚ ਮੌਜੂਦ ਹੈ ਅਤੇ ਇਸ ਪਸਾਰੇ ਵਿੱਚ ਹੀ ਫਿਰ ਮਨੁੱਖ ਰੱਬ ਜੀ ਨੂੰ ਮਹਿਸੂਸ ਕਰਨ ਲੱਗ ਜਾਂਦਾ ਹੈ।